Arjan Dhillon Punjabi music industry ਦਾ ਬਹੁਤ ਵੱਡਾ ਨਾਮ ਆ। ਜਿੰਨਾ ਵੱਡਾ ਨਾਮ ਓਨਾ ਹੀ down to earth. Arjan Dhillon ਨੂੰ ਬੇਸਿਕਲੀ ਤੁਸੀਂ ਗਾਣੇ ਗਾਉਂਦੇ ਹੋਏ ਦੇਖਿਆ ਹੋਵੇਗਾ, ਪਰ ਨੱਚਦੇ ਹੋਏ ਘੱਟ ਦਿਖਾਈ ਦਿੰਦੇ ਨੇ arjan dhillon। ਫਿਲਹਾਲ arjan dhillon ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ rajvir jawanda ਬਾਈ ਦੇ ਨਾਲ, ਜਿੱਥੇ ਇੱਕ ਲਾਈਵ ਕੰਸਰਟ ਹੁੰਦਾ ਆ ਵਿਆਹ ਦੇ ਵਿੱਚ। rajvir jawanda arjan dhillon ਨੂੰ ਦੇਖੋ ਕੀ ਕਹਿੰਦਾ ਆ। ਉਸ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ। ਜੇਕਰ ਤੁਸੀਂ arjan dhillon ਅਤੇ rajvir jawanda ਬਾਈ ਦੇ ਫੈਨ ਹੋ ਤਾਂ ਲਾਈਕ ਕਰਕੇ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ।
ਜਿਹੜੇ ਸਿੱਖੇ ਹੋਣ, ਬਹੁਤ ਡਾਊਨ ਟੂ ਅਰਥ। ਇੱਕ ਵਾਰੀ ਜ਼ੋਰਦਾਰ ਤਾੜੀਆਂ ਥੋੜਾ ਖੁੱਲ ਕੇ। ਇਹ ਕਹਿੰਦੇ ਵੀ ਅਰਜਨ ਨੱਚਦਾ ਘੱਟ ਹੈ, ਹੈਂ? ਅਰਜਨ ਦੀ ਮੈਂ ਵੀਡੀਓ ਦੇਖੀ ਇੱਕ ਦਿਨ, ਕਹਿੰਦੇ ਅਰਜਨ ਨੱਚਦਾ ਘੱਟ ਹੈ, ਗਾਉਂਦਾ ਖੜ ਕੇ ਗਾਈ ਜਾਂਦਾ। ਅੱਜ ਥੋੜਾ ਜਿਹਾ ਨੱਚ ਕੇ ਵੀ ਦਿਖਾਈਏ ਅਰਜਨ।
ਸ਼ਾਇਦ ਤੁਸੀਂ arjan dhillon ਬਾਈ ਨੂੰ ਪਹਿਲੀ ਵਾਰ ਨੱਚਦਿਆਂ ਹੋਏ ਦੇਖਿਆ ਹੋਊਗਾ। ਅਕਸਰ ਬਾਈ ਆਪਣੇ ਲਾਈਵ ਕੰਸਰਟਾਂ ਦੇ ਵਿੱਚ ਬਹੁਤ ਹੀ ਘੱਟ ਨੱਚਦਾ ਆ। ਉਹਨਾਂ ਦੀ ਕਲਮ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਆ, ਉਹ ਸਿਰਫ ਗਾਉਣ ਦੇ ਵਿੱਚ ਹੀ ਵਿਸ਼ਵਾਸ ਰੱਖਦੇ ਨੇ। ਜੇਕਰ ਤੁਸੀਂ ਪਹਿਲੀ ਵਾਰ arjan dhillon ਨੂੰ ਨੱਚਦੇ ਹੋਏ ਦੇਖਿਆ ਆ ਤਾਂ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹੋਰ punjab ਤੋਂ ਰਿਲੇਟਡ ਵੀਡੀਓਜ਼ ਖਬਰਾਂ ਦੇਖਣ ਦੇ ਲਈ ਇੱਕ ਲਾਈਕ rajvir jawanda ਬਾਈ ਦੇ ਲਈ ਵੀ ਬਣਦਾ ਆ। ਧੰਨਵਾਦ।